ਜੇ ਤੁਹਾਨੂੰ ਜਾਂ ਤੁਹਾਡੇ ਕਿਸੇ ਪਿਆਰੇ ਨੂੰ ਸ਼ੂਗਰ ਭਾਵ Diabetes ਹੈ ਤਾਂ ਇਹ ਰੀਲ ਤੁਹਾਡੇ ਵਾਸਤੇ ਹੈ। ਓਕੇ ਜੀ, ਸਭ ਤੋਂ ਪਹਿਲਾਂ ਤੇ ਜਿਹੜਾ ਹੱਲ ਹੈਗਾ, ਉਹ ਇੱਕ ਬਹੁਤ ਵਧੀਆ ਹੱਲ ਤੁਹਾਨੂੰ ਮੈਂ ਦੱਸਾਂਗੀ, ਪਰ ਉਹ ਹੱਲ ਤੋਂ ਪਹਿਲਾਂ ਇਹ ਸੁਣੋ ਕਿ ਬ੍ਰੈਕਫਾਸਟ ਦੇ ਵਿੱਚ ਜਿਹਨਾਂ ਨੂੰ ਸ਼ੂਗਰ ਹੈ, ਉਹਨੂੰ ਮਿੱਠੀ ਚੀਜ਼ ਨਹੀਂ ਖਾਣੀ ਚਾਹੀਦੀ ਜੀ। ਸੀਰੀਅਲ ਵਗੈਰਾ ਛੱਡੋ, ਜਿਵੇਂ ਤੁਹਾਨੂੰ ਦੱਸਦੇ ਹੁੰਦੇ ਕਿ ਚਿੱਲਾ ਖਾਇਆ ਕਰੋ ਜਾਂ ਵੇਸਣ ਦਾ ਜਾਂ ਮੂੰਗੀ ਦੇ ਦਾਲ ਦਾ, ਉਹ ਤੁਹਾਡੇ ਵਾਸਤੇ ਬੈਸਟ ਨੇ। ਵਿੱਚ ਸਬਜ਼ੀਆਂ ਪਾ ਲਓਗੇ, ਹੋਰ ਜ਼ਿਆਦਾ ਵਧੀਆ। ਜੇ ਡਿਨਰ ਕਰਦੇ ਹੋ ਤਾਂ ਡਿਨਰ ਤੋਂ ਪਹਿਲਾਂ ਜ਼ਰੂਰ ਜਿਹੜਾ ਪੱਤੇ ਵਾਲੇ ਸੈਲਡ ਹੁੰਦੇ ਨੇ, ਭਾਵ ਪਾਲਕ ਹੋ ਗਿਆ, ਕੇਲ ਹੋ ਗਈ, ਸਪਿਨਚ ਹੋ ਗਈ, ਲੈਟਸ ਹੋ ਗਈ, ਹੈ ਨਾ, ਇਹ ਚੀਜ਼ਾਂ ਇਹ ਜ਼ਰੂਰ ਐਡ ਕਰ ਲਓ ਤਾਂ ਕਿ ਤੁਹਾਡੇ ਬਲੱਡ ਦੇ ਵਿੱਚ ਜਿਹੜੀ ਹੈਗੀ ਹੈ ਨਾ ਉਹ ਸ਼ੂਗਰ ਇੱਕਦਮ ਜਾ ਕੇ ਮਿਕਸ ਨਾ ਹੋਵੇ। ਤੇ ਇੱਕ ਹੈ ਬੇਜੋੜ ਤਰੀਕਾ, ਉਹਦੇ ਨਾਲ ਤੁਹਾਡਾ Diabetes ਦਾ ਜਿਹੜਾ ਲੈਵਲ ਹੈਗਾ, ਨਾ ਸਿਰਫ ਉਹ ਤੁਹਾਡਾ ਬੈਲੈਂਸ ਹੋਣ ਲੱਗੇਗਾ, ਸਗੋਂ ਹੌਲੀ ਹੌਲੀ ਬਿਲਕੁਲ ਨਾਰਮਲ ਵੀ ਹੋ ਜਾਊਗਾ। ਪੁੱਛੋ ਕੀ? ਓਕੇ, ਤੁਹਾਡਾ ਜਿਹੜਾ ਸਭ ਤੋਂ ਵੱਡਾ ਮੀਲ ਹੈਗਾ, ਮੇਰੇ ਖਿਆਲ 'ਚ ਦੁਪਹਿਰ ਦਾ ਖਾਣਾ ਹੋਏਗਾ, ਭਾਵੇਂ ਦੁਪਹਿਰ ਤਾਂ ਸ਼ਾਮ, ਦੋਨਾਂ ਖਾਣਿਆਂ ਤੋਂ ਪਹਿਲਾਂ ਦੇਖ ਲਿਓ। ਉਸ ਵੇਲੇ ਕਰਨਾ ਕੀ ਹੈ ਕਿ ਇੱਕ ਗਲਾਸ ਪਾਣੀ ਦੇ ਵਿੱਚ ਦੋ ਚਮਚੇ ਸਿਰਕਾ ਭਾਵ ਵਿਨੇਗਰ ਪਾ ਕੇ ਪੀਣਾ ਹੈਗਾ। ਡਸਨਟ ਮੈਟਰ ਕਿਹੜਾ ਵਿਨੇਗਰ ਹੈ, ਕੋਈ vinegar, any vinegar, rice vinegar, white vinegar, apple cider vinegar, ਕੋਈ ਵਿਨੇਗਰ ਪਾ ਲਿਓ, ਦੋ ਚਮਚੇ ਪਾ ਕੇ ਸਿਰਫ ਪੀਣਾ ਹੈ ਔਰ ਦੇਖਿਓ ਤੁਹਾਡੀ ਜਿਹੜੀ Diabetes ਹੈਗੀ ਹੈ ਨਾ, ਉਹ ਬਿਨਾਂ ਨਿੰਮ ਖਾਧਿਆਂ ਉਹ ਬੈਟਰ ਹੋਣ ਲੱਗ ਪੈਣੀ ਜੀ। ਨਿੰਮ ਦੇ ਪੱਤੇ ਅਗਰ ਘੋਲ ਕੇ ਪੀ ਲਓਗੇ ਫਿਰ ਵੀ ਬਹੁਤ ਵਧੀਆ, ਪਰ ਕੌੜੀ ਬਹੁਤ ਹੁੰਦੀ ਹੈ, ਹੈਨਾ, ਜਿਵੇਂ ਕਰੇਲੇ ਹੁੰਦੇ ਆ। ਸੋ ਇਹ ਸੋ ਫਾਰ ਈਜ਼ੀਐਸਟ ਤਰੀਕਾ ਹੈਗਾ Diabetes ਦੇ ਹੱਲ ਦਾ। ਦੇਖੋ, ਸ਼ੇਅਰ ਕਰੋ ਤੇ ਪਹੁੰਚਾਓ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਤੱਕ।